Randhawa Paramjit YouTube channel ਦੇਖਣ ਤੇ ਸੁਣਨ ਵਾਲੇ ਸਾਰੇ ਹੀ ਦਰਸ਼ਕਾਂ ਤੇ ਸਰੋਤਿਆਂ ਨੂੰ SUKHWANT KAUR WASSI ਬਾਬਾ ਬਕਾਲਾ ਸਾਹਿਬ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਆਓ, ਅੱਜ ਜਿਸ ਤਰ੍ਹਾਂ ਦਾ ਮਾਹੌਲ ਹੋ ਰਿਹਾ ਉਸੇ ਤਰ੍ਹਾਂ ਦੀ ਗੱਲ ਕਰੀਏ। ਚਾਰੇ ਪਾਸੇ ਪਾਣੀ ਹੀ ਪਾਣੀ, ਹੜ੍ਹ, ਇਹ ਕੁਦਰਤੀ ਕਰੋਪੀ, ਕੁਝ ਵੱਸ ਨਹੀਂ ਸਾਡੇ, ਕੀ ਕੁਛ ਹੋ ਰਿਹਾ। ਚਾਰੇ ਪਾਸੇ ਨਜ਼ਰ ਮਾਰੀਏ, ਭਿਆਨਕ ਨਜ਼ਾਰਾ ਅੱਖੀਂ ਨਜ਼ਰੀਂ ਪੈਂਦਾ। ਕੁਛ ਕਰ ਨਹੀਂ ਰਹੇ, ਕੁਛ ਕਰ ਨਹੀਂ ਸਕਦੇ, ਕਿਉਂਕਿ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਪਤਾ ਨਹੀਂ ਇਹ ਸਾਡੀਆਂ ਗਲਤੀਆਂ ਜਾਂ ਉਸ ਪਰਮਾਤਮਾ ਨੂੰ ਕੀ ਮਨਜ਼ੂਰ ਹੈ ਕਿ ਸਾਡੇ ਨਾਲ ਹਰ ਸਾਲ ਇੱਦਾਂ ਕਿਉਂ ਹੋ ਰਿਹਾ। ਅੰਨਦਾਤਾ ਜਿੰਨੀ ਕਮਾਈ ਕਰਦਾ ਹੈ, ਉਨੀ ਰੁੜ੍ਹਦੀ ਜਾਂਦੀ ਹੈ। ਉਹ ਸਾਡਾ ਇਮਤਿਹਾਨ ਲੈ ਰਿਹਾ, ਪਰ ਇਸ ਧਰਤ ਮਾਂ ਦੇ ਜਾਏ, ਪੰਜਾਬ ਦੇ ਜਾਏ, ਉਹਨਾਂ ਨੂੰ ਤੇ ਨਿੱਤ ਮੁਹਿੰਮ। ਕੋਈ ਗੱਲ ਨਹੀਂ, ਵਾਹਿਗੁਰੂ ਮਾਹੌਲ ਠੀਕ ਕਰੇਗਾ, ਉਸ ਰੱਬ ਅੱਗੇ ਅਰਦਾਸ ਹੈ। ਆਓ, ਦੋ ਚਾਰ ਲਾਈਨਾਂ ਤੁਹਾਡੀ ਨਜ਼ਰ। ਮਾਰੋ ਮਾਰ ਕਰਦਾ ਆਇਆ ਪਾਣੀ, ਹੜ੍ਹ ਦੀ ਕੀ ਦੱਸੀਏ ਕਹਾਣੀ। ਮਾਰੋ ਮਾਰ ਕਰਦਾ ਆਇਆ ਪਾਣੀ, ਹੜ੍ਹਾਂ ਦੀ ਕੀ ਦੱਸੀਏ ਕਹਾਣੀ। ਚਾਰੇ ਪਾਸੇ ਪਾਣੀ ਆਇਆ, ਸਭ ਨੂੰ ਵਖਤਾਂ ਦੇ ਵਿੱਚ ਪਾਇਆ। ਰੁੜ੍ਹ ਗਈਆਂ ਫਸਲਾਂ, ਕੋਠੇ ਢਹਿ ਗਏ ਤੇ ਡੰਗਰ ਪਾਣੀ ਦੇ ਵਿੱਚ ਵਹਿ ਗਏ। ਸਾਡਾ ਨਾ ਕੋਈ ਚੱਲਦਾ ਜ਼ੋਰ, ਲੈ ਗਿਆ ਹੜ੍ਹ ਫਿਰ ਸਭ ਕੁਛ ਰੋੜ੍ਹ, ਲੈ ਗਿਆ ਹੜ੍ਹ ਸਾਡਾ ਸਭ ਕੁਛ ਰੋੜ੍ਹ। ਖੇਤੀ ਵਾਹੀ ਯੋਗ ਨਾ ਰਹਿ ਗਈ, ਰੇਤੇ ਦੇ ਨਾਲ ਢੱਕ ਕੇ ਬਹਿ ਗਈ। ਹੇ ਕਰਤਾ ਧਰਤਾ ਸ੍ਰਿਸ਼ਟੀ ਰਚਤਾ, ਇਹ ਕੀ ਦੁਨੀਆ ਦੇ ਨਾਲ ਕਰਤਾ, ਤੂੰ ਇਹ ਕੀ ਦੁਨੀਆ ਦੇ ਨਾਲ ਕਰਤਾ। ਕਿਉਂ ਕੁਦਰਤ ਤੂੰ ਕਹਿਰ ਕਮਾਇਆ, ਛੋਟੇ ਬੱਚੇ ਬਜ਼ੁਰਗ ਸਭ ਨੂੰ ਰਵਾਇਆ। ਖਾਣ ਪੀਣ ਨੂੰ ਕੁਝ ਨਾ ਥਿਆਵੇ, ਤੇ ਬੈਠਾ ਲਾਣੇਦਾਰ ਪਿਆ ਕੁਰਲਾਵੇ, ਬੈਠਾ ਲਾਣੇਦਾਰ ਪਿਆ ਕੁਰਲਾਵੇ। ਅੰਦਰ ਵੜੇ ਤਾਂ 6-6 ਫੁੱਟ ਪਾਣੀ, ਕੋਠੇ ਚੜ੍ਹੇ ਤੇ ਖਤਮ ਕਹਾਣੀ। ਜਾਏ ਤਾਂ ਜਾਏ ਬੰਦਾ ਕਿੱਥੇ, ਪਾਣੀ ਪਾਣੀ ਨਜ਼ਰ ਜਾਏ ਜਿੱਥੇ, ਪਾਣੀ ਪਾਣੀ ਨਜ਼ਰ ਜਾਏ ਜਿੱਥੇ। ਸੇਵਾਦਾਰ ਨੇ ਕਿੱਥੇ ਰਹਿ ਗਏ, ਸੇਵਾਦਾਰ ਨੇ ਕਿੱਥੇ ਰਹਿ ਗਏ, ਅੰਦਰੀਂ ਡਰ ਡਰ ਕੇ ਉਹ ਬਹਿ ਗਏ। ਗਊ ਗਰੀਬ ਦਾ ਵੇਖੋ ਹਾਲ, ਨਸੀਬਾਂ ਕੀਤਾ ਹਾਲੋਂ ਬੇਹਾਲ। ਉੱਠ ਪੰਜਾਬ ਸਿਆਂ ਹੋ ਜਾ ਤਗੜਾ, ਉੱਠ ਪੰਜਾਬ ਸਿਆਂ ਹੋ ਜਾ ਤਗੜਾ, ਲਾ ਨਾ ਸਕੇ ਕੋਈ ਤੈਨੂੰ ਰਗੜਾ। ਜਾਨ ਧਰੀ ਤੇਰੇ ਪੁੱਤਰਾਂ ਹੱਥ ਤੇ। ਜਾਨ ਤਲੀ ਤੇਰੇ ਪੁੱਤਰਾਂ ਧਰ ਲਈ, ਆਈ ਮੁਸੀਬਤ ਹਿੱਕ ਤੇ ਜਰ ਲਈ। ਅਜੇ ਵੀ ਹੈਗੇ ਆਦਮ ਜਾਏ, ਤੂੰ ਫਿਕਰ ਨਾ ਕਰ, ਅਜੇ ਵੀ ਹੈਗੇ ਆਦਮ ਜਾਏ, ਸੇਵਾ ਕਰਨ ਤੇਰੀ ਅੱਗੇ ਆਏ। ਲੱਖ ਪ੍ਰਣਾਮ ਕਰ ਸੀਸ ਨਿਵਾਵਾਂ, ਲੱਖ ਪ੍ਰਣਾਮ ਕਰ ਸੀਸ ਨਿਵਾਵਾਂ, ਲੋਕ ਇਹਨਾਂ ਨੂੰ ਦੇਣ ਦੁਆਵਾਂ, ਲੋਕ ਇਹਨਾਂ ਨੂੰ ਦੇਣ ਦੁਆਵਾਂ। ਬੰਨ੍ਹ ਬੰਨ੍ਹਦੇ ਨਾਲੇ ਕਰਦੇ ਸੇਵਾ, ਬੰਨ੍ਹ ਬੰਨ੍ਹਦੇ ਨਾਲੇ ਕਰਦੇ ਸੇਵਾ, ਸੇਵਾ ਦਾ ਵੇਖੀਂ ਮਿਲਣਾ ਮੇਵਾ। ਦੁੱਖ ਸੁੱਖ ਵਿੱਚ ਇਹ ਹੱਥ ਵਟਾਵਣ, ਕਦੇ ਨਾ ਝੁਕਣ ਨਾ ਪਿੱਠ ਵਿਖਾਵਣ। ਸੇਵਾ ਮਨੁੱਖਤਾ ਦੀ ਡਾਢੀ ਭਾਰੀ, ਕਰਦੇ ਪਏ ਸਭ ਵਾਰੋ ਵਾਰੀ। ਮੈਂ ਤਾਂ ਇਹ ਅਰਦਾਸ ਹਾਂ ਕਰਦੀ, ਹਰ ਲਈਂ ਰੱਬਾ ਪੀੜਾ ਸਭ ਦੀ, ਹਰ ਲਈਂ ਰੱਬਾ ਤੂੰ ਪੀੜਾ ਸਭ ਦੀ, ਹਰ ਲਈਂ ਰੱਬਾ ਤੂੰ ਪੀੜਾ ਸਭ ਦੀ। ਆਓ ਰੱਬਾ ਕਰੀਏ ਅਰਦਾਸ, ਆਓ ਰੱਬ ਅੱਗੇ ਕਰੀਏ ਅਰਦਾਸ, ਰੱਖੀਂ ਬਚਾ ਕੇ ਚਰਨਾਂ ਪਾਸ। ਗਲਤੀਆਂ ਸਾਡੀਆਂ ਕਰ ਦੇ ਮਾਫ਼ ਤੇ ਰਾਹਾਂ ਸਾਡੀਆਂ ਕਰ ਦੇ ਸਾਫ਼, ਰਾਹਾਂ ਸਾਡੀਆਂ ਕਰ ਦੇ ਸਾਫ਼। ਵੱਸੀ ਛੱਡ ਕੇ ਸਾਰੇ ਝਗੜੇ ਝੇੜੇ, ਛੱਡ ਕੇ ਸਾਰੇ ਝਗੜੇ ਝੇੜੇ, ਆਓ ਹੋਈਏ ਨੇੜੇ ਨੇੜੇ ਤੇ ਰਲ ਮਿਲ ਕੇ ਆਓ ਦੁੱਖ ਵੰਡਾਈਏ ਤੇ ਇੱਕ ਦੂਜੇ ਨੂੰ ਬਾਂਹ ਫੜਾਈਏ, ਇੱਕ ਦੂਜੇ ਨਾਲ ਹੱਥ ਵਟਾਈਏ ਤੇ ਪਈ ਮੁਸੀਬਤ ਤੋਂ ਸਿੱਖਦੇ ਜਾਈਏ, ਪਈ ਮੁਸੀਬਤ ਤੋਂ ਸਿੱਖਦੇ ਜਾਈਏ। ਬਹੁਤ ਬਹੁਤ ਧੰਨਵਾਦ ਜੀ।